ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। Mayank ਦੀ ਇੱਕ ਇੰਟਰਵਿਊ ਆਈ ਏ, ਇੱਕ ਮੈਡਮ ਉਹਦੇ ਨਾਲ ਇੰਟਰਵਿਊ ਕਰ ਰਹੇ ਨੇ। ਸਾਰਾ ਕੁਝ ਉਹਨੇ ਦੱਸਿਆ ਵਿੱਚ ਉਹਦੇ। ਵੈਸੇ ਉਹ ਵਲੌਗ ਦੇ ਵਿੱਚ ਵੀ ਉਹਨੇ ਪਹਿਲਾਂ ਦੱਸਿਆ ਸੀ, ਪਰ ਕੁਝ ਗੱਲਾਂ ਜਿਹੜੀਆਂ ਉਹਨੇ ਵਲੌਗ 'ਚ ਨਹੀਂ ਸਨ ਦੱਸੀਆਂ, ਉਹਨਾਂ ਬਾਰੇ ਉਹਨੇ ਚਾਨਣਾ ਪਾਇਆ। ਤੇ ਜਿਹੜਾ Himani ਦਾ ਚੈਨਲ ਜਿਹੜਾ ਸੀ ਹੈਕ ਹੋ ਗਿਆ ਸੀ, ਉਹਦੇ ਬਾਰੇ ਵੀ ਉਹਨੇ ਗੱਲ ਕੀਤੀ ਏ। ਬਾਕੀ ਹੁਣ ਉਹ ਕੀ ਕਰ ਰਿਹਾ ਤੇ ਅੱਗੇ ਕੀ ਕਰਨਾ ਚਾਹੁੰਦਾ, ਉਸ ਬਾਰੇ ਵੀ ਉਹਨੇ ਗੱਲ ਕੀਤੀ ਏ। ਆਜੋ ਦੇਖਦੇ ਹਾਂ ਜੀ।
ਤੁਸੀਂ ਸੁਣਾਓ।
ਬੜੇ ਦਿਨ ਹੋ ਗਏ ਤੁਹਾਨੂੰ ਅਸੀਂ ਲੱਭ ਰਹੇ ਸੀਗੇ, ਤੁਸੀਂ ਮਿਲ ਨਹੀਂ ਰਹੇ ਸੀਗੇ।
ਮੈਂ ਜੀ ਠੀਕ ਨਹੀਂ ਹੈਗਾ, ਤਬੀਅਤ ਬੜੀ ਖਰਾਬ ਹੋਈ ਦੀ ਜੇ।
ਕਿਉਂ?
ਹੁਣੇ ਮੈਂ ਸੁੱਤਾ ਪਿਆ ਨਾ, ਫਿਰ ਤੁਹਾਡਾ ਫੋਨ ਆ ਗਿਆ, ਮੈਂ ਕਿਹਾ ਚੱਲ ਚੁੱਕੀ ਆ।
ਸਦਮਾ ਲੱਗ ਗਿਆ?
ਸਦਮਾ ਸੁਦਮਾ ਕਾਹਦਾ ਮੈਡਮ ਜੀ, ਹਵਾ ਲੱਗ ਗਈ, ਸਦਮੇ ਸੁਦਮੇ ਏਦਾਂ ਹੀ ਆ।
ਅੱਛਾ ਅੱਛਾ, ਮੈਨੂੰ ਇੱਕ ਗੱਲ ਦੱਸੋ Mayank, ਜਿਵੇਂ ਤੁਹਾਡਾ ਅੱਜ ਕੱਲ ਬੜਾ ਹੌਟ ਟੌਪਿਕ ਚੱਲ ਰਿਹਾ ਹੈ ਨਾ, ਹੌਟ ਬੜੇ ਜ਼ਿਆਦਾ ਛਾਏ ਹੋਏ ਹੋ Mayank and Himani, ਹੈ ਨਾ?
ਹਾਂਜੀ। ਹਾਂਜੀ।
ਇਹ ਤੇ ਥੋੜਾ ਚਾਨਣਾ ਪਾਓ ਕਿ ਐਕਚੁਅਲੀ ਤੁਹਾਡਾ ਇੰਨਾ ਵਧੀਆ ਰਿਲੇਸ਼ਨ ਚੱਲ ਰਿਹਾ ਸੀ, ਹੈ ਨਾ?
ਹਾਂਜੀ ਹਾਂਜੀ।
ਸਭ ਨੂੰ ਪਤਾ ਸੀਗਾ, ਸ਼ਾਇਦ ਆਪਾਂ ਗੱਲ ਵੀ ਕੀਤੀ ਸੀ, ਮੈਂ ਵੀ ਆਈ ਸੀ ਤੁਹਾਡੇ ਕੋਲ, ਹੈ ਨਾ?
ਹਾਂਜੀ। ਹਾਂਜੀ ਹਾਂਜੀ।
ਤੇ ਇਹ ਚੱਕਰ ਕੀ ਪਿਆ?
ਚੱਕਰ ਮੈਡਮ ਜੀ ਏਦਾਂ ਹੀ, ਮੈਨੂੰ ਆਪ ਨੂੰ ਸਮਝ ਨਹੀਂ ਆਈ ਚੱਕਰ ਪੈ ਕੀ ਗਿਆ ਯਕਦਮ।
ਹੂੰ।
ਮਿਸਅੰਡਰਸਟੈਂਡਿੰਗਾਂ ਹੋ ਗਈਆਂ, ਏਦਾਂ ਹੀ ਲੜਾਈ ਝਗੜਾ ਹੋ ਗਿਆ ਕਿਸੇ ਨਾ ਕਿਸੇ ਗੱਲੋਂ।
ਹੂੰ। ਹੂੰ।
ਤੇ ਆਹੀ ਬਾਹਰ ਨਿੱਕਾ ਮੋਟਾ ਚੱਕਰ ਪੈ ਗਿਆ ਤੇ ਬਸ ਕੰਮ ਵਿਗੜ ਗਿਆ।
ਅੱਛਾ, ਤੁਹਾਡੀਆਂ ਵੈਸੇ ਲੜਾਈਆਂ ਝਗੜੇ ਜਿਹੜੇ ਮੈਂ ਸੁਣੇ ਨਾ, ਉਹ ਬੜੇ ਫਨੀ ਜਿਹੇ ਸੀਗੇ ਕਿ ਫਰੂਟ ਨਹੀਂ ਮਿਲਿਆ,
ਉਹ ਤੇ ਮੈਡਮ ਜੀ ਉਧਰਲੇ ਬੰਨੇ ਫਨੀ ਹੋ ਗਏ ਨਾ, ਉਹ ਗੱਲਾਂ ਕਰਨ ਵਾਲੀਆਂ ਥੋੜੀ ਸੀਗੀਆਂ।
ਰੋਟੀ ਨਹੀਂ ਮਿਲੀ, ਹਨਾ? ਤੁਸੀਂ ਤਾਂ ਵੈਸੇ ਬਹੁਤ ਗਲਤ ਕੀਤਾ।
ਉਹੀ ਮੈਂ ਆਪ ਸੋਚੀ ਨਾ, ਮੈਂ ਆਪਣੀ ਮਨ ਚ ਆਪ ਸੋਚੀ ਨਾ, ਮੈਂ ਕਿਹਾ ਯਾਰ ਇੰਨਾ ਕੁ ਲੈ ਦਿੱਤਾ ਪਰ ਸਾਲਾ ਇਹ ਕਿੱਦਾਂ ਦਾ ਮਤਲਬ ਇਲਜ਼ਾਮ ਹੋਇਆ, ਹਨਾ।
ਤੁਹਾਡਾ ਇੱਕ ਬਲੌਗ ਮੈਂ ਦੇਖਿਆ ਸੀ ਜਿਸ ਵਿੱਚ ਤੁਸੀਂ ਵੈਸੇ ਫਰੂਟ ਲੈ ਰਹੇ ਸੀਗੇ।
ਉਹ ਤੇ ਮੈਡਮ ਜੀ ਸਭ ਨੇ ਸਾਰਾ ਕੁਛ ਵੇਖਿਆ, ਜਨਤਾ ਜਿੰਨੇ ਆਪਾਂ ਨੂੰ ਵੇਖਦੇ ਸਭ ਨੇ ਵੇਖਿਆ ਦਾ ਕੀ ਕੁਛ ਲੈਂਦੇ ਭਾਵੇਂ।
ਹੂੰ। ਹੂੰ। ਅੱਛਾ।
ਤੇ ਉਹ ਤੇ ਏਦਾਂ ਹੀ ਨਾ ਇੱਕ ਐਲੀਗੇਸ਼ਨ ਝੂਠਾ ਹੀ ਲੱਗ ਗਿਆ ਆਪਣੇ।
ਅੱਛਾ, ਵੈਸੇ ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਨਿੱਕੀ ਜਿਹੀ ਉਮਰ ਦੇ ਵਿੱਚ ਬੜਾ ਵੱਡਾ ਰੋਗ ਲਗਾ ਲਿਆ ਆਪਣੇ ਆਪ ਨੂੰ?
ਮੈਡਮ ਮੈਨੂੰ ਇਸ ਗੱਲ ਦਾ ਮਾਣ ਹੁੰਦਾ ਸੀ ਕਿ ਮੈਂ ਨਿੱਕੀ ਜਿਹੀ ਉਮਰ 'ਚ ਨਾ ਮਤਲਬ ਇੰਨਾ ਕੁਛ ਕੀਤਾ ਕਿਸੇ ਇਨਸਾਨ ਵਾਸਤੇ, ਬਟ ਉਹਨੇ ਅੱਗੋਂ ਦੀ ਮੈਨੂੰ ਕੀ ਮੁੱਲ ਮੋੜਿਆ ਉਹ ਵੇਖਦਾ ਹੀ ਪਿਆ ਸਾਰਿਆਂ ਨੂੰ।
ਹਾਂ। ਅੱਛਾ, ਤੁਸੀਂ ਇੰਨਾ ਜ਼ਿਆਦਾ ਕਿਉਂ ਫੀਲ ਕਰ ਰਹੇ ਹੋ?
ਹਾਂਜੀ।
ਮਤਲਬ ਮੈਨੂੰ ਪਤਾ ਹੈ, ਚਲੋ ਹਨਾ, ਜਿਹੜਾ ਪਿਆਰ ਕਰਦਾ ਉਹਨੂੰ ਫੀਲ ਹੁੰਦਾ ਹੈ ਨਾ, ਲੇਕਿਨ ਦੂਸਰੇ ਬੰਨੇ ਆਪਾਂ ਦੇਖੀਏ, Himani ਨੂੰ ਆਪਾਂ ਦੇਖਿਆ ਹੈ ਨਾ, ਉਹ ਤਾਂ ਯਾਰ ਉਹਨਾਂ ਨੇ ਆਪਣਾ ਚੈਨਲ ਬਣਾ ਲਿਆ, ਬੜੀ ਉਹਨਾਂ ਦੀ ਚੜ੍ਹਾਈ ਹੋ ਗਈ।
ਹਾਂਜੀ। ਹਾਂਜੀ। ਮੈਡਮ ਪਤਾ ਗੱਲ ਕੀ ਆ, ਚੈਨਲ ਉਹਦਾ ਪਹਿਲਾਂ ਹੀ ਹੈਗਾ ਸੀਗਾ ਤੇ ਉਹ ਬੰਦ ਹੋ ਗਿਆ ਦਾ ਸੀ, ਉਹ ਚਲੋ ਆਪਾਂ ਚਾਲੂ ਕਰਾਤਾ ਸੀਗਾ, ਉਹ ਵੀ ਨਾ ਕਿਸੇ ਦੇ ਡਿਸੇਬਲ ਹੋ ਗਿਆ ਸੀ YouTube ਦਾ ਚੈਨਲ ਵੀ।
ਹਾਂ। ਅੱਛਾ। ਓਕੇ। ਠੀਕ ਆ।
ਉਹ ਆਪਾਂ ਕਰਾਤਾ ਸੀ ਚਾਲੂ ਤੇ ਉੱਤੇ ਮਾੜਾ ਮੋਟਾ ਮਤਲਬ ਰੀਲ ਵਗੈਰਾ ਪਾਈਆਂ ਸੀ ਆਪਾਂ, ਮਤਲਬ ਸ਼ੋਰਟਸ ਪਾਏ ਨੇ ਮੇਰੇ ਨਾਲ ਤੇ ਸਬਸਕ੍ਰਾਈਬਰ ਵੱਧ ਗਏ ਸੀਗੇ।
ਹੂੰ। ਹੂੰ।
ਤੇ ਉਸ ਤੋਂ ਬਾਅਦ ਇਹਨੇ ਮੇਰੇ ਨਾਲ ਡਿਲੀਟ ਡਲੂਟ ਕਰਤੇ ਤੇ ਮਤਲਬ ਸ਼ੋਅ ਏਦਾਂ ਕਰਾਤਾ ਕਿ ਮੈਂ ਆਪਣੇ ਸਿਰੋਂ ਆ, ਮੈਂ ਆਪਣੇ ਸਿਰੋਂ ਆ। ਇਹ ਤੇ ਚਲੋ ਸਭ ਜਾਣਦੇ ਨੇ।
ਹੂੰ ਹੂੰ
ਬਾਕੀ ਮੈਂ ਮਤਲਬ ਜੀ ਇੱਕੋ ਗੱਲ ਚਲੋ ਕਹਿਣਾ ਵਾ ਕਿ ਚਲੋ ਉਹਨੂੰ ਵੀ ਸਪੋਰਟ ਕਰੋ, ਮੈਨੂੰ ਵੀ ਸਪੋਰਟ ਕਰੋ। ਆਪਣੇ ਆਪਣੇ ਘਰੇ ਪ੍ਰੋਬਲਮਸ ਹੁੰਦੀਆਂ ਸਾਰੀਆਂ ਨਾ, ਉਹ ਵੀ ਆਪਣਾ ਘਰ ਵੇਖਣਾ ਵੀ ਘਰ ਵੇਖਣਾ।
ਹੂੰ
ਬਾਕੀ ਰਿਪਲਾਈ ਰਪਲੂਈ ਨੇ ਕੰਮ ਬੰਦ ਕਰਕੇ ਆਪਣਾ ਬੰਦਾ ਵੇਖੇ ਹਿਸਾਬ ਤਾਂ।
ਹੂੰ। ਨਹੀਂ ਤੇ ਉਹ ਤੁਹਾਨੂੰ ਤੁਸੀਂ ਇੱਧਰ ਕੀ ਕਹਿੰਦੇ ਯਾਰ ਮਾਰ ਹੋ ਗਈ ਫਿਰ।
ਮੈਂ ਤੇ ਆਹੀ ਕਹਿਣਾ ਬਾਰ ਬਾਰ।
ਹੈਂ?
ਯਾਰ ਉਹ ਮੈਡਮ ਏਦਾਂ ਹੀ ਹੁਣ ਮੈਨੂੰ ਕਈ ਕਹਿੰਦੇ ਆ ਕਿ ਉਹ ਖੁਸ਼ ਆ, ਤੂੰ ਰੋਂਦਾ ਪਿਆ ਵਾ।
ਹਾਂ। ਜੇ ਅੱਛਾ ਇਹ ਜੇ ਇੱਕ ਮਿੰਟ, ਜੇਕਰ ਮੈਂ ਇਹ ਕਹਿੰਨੀ, ਜੇ ਤੁਸੀਂ ਕਿਸੇ ਨਾਲ ਦਿਲੋਂ ਏਦਾਂ ਦੋਸਤੀ ਨਿਭਾਈ ਹੋਵੇ, ਇੰਨੀ ਨਿੱਕੀ ਜਿਹੀ ਉਮਰ ਦੇ ਵਿੱਚ ਕਿਸੇ ਨੂੰ ਯਾਰ ਵੇਲੀ ਕੋਈ ਬਣਾਇਆ ਹੋਵੇ, ਕਦੀ ਯਾਰ ਮਾਰ ਨਹੀਂ ਕਰੂਗਾ।
ਮੈਂ ਮਤਲਬ ਹਾਂਜੀ,
ਲੇਕਿਨ ਤੁਹਾਡੇ ਨਾਲ ਤਾਂ ਬੜਾ ਗਲਤ ਹੋਇਆ ਯਾਰ, ਮੇਰਾ ਹਾਸਾ ਨਿਕਲਿਆ, ਸੌਰੀ, ਬਟ ਮੈਨੂੰ ਸਮਝ ਨਹੀਂ ਆਉਂਦੀ, ਤੁਹਾਡੀ ਲੜਾਈ ਬੜੀ ਬਚਪਿਆਂ ਮਤਲਬ ਬੱਚਿਆਂ ਵਰਗੀ ਸੀ, ਬਚਕਾਨੀ ਜਿਹੀਆਂ ਗੱਲਾਂ ਹੋ ਰਹੀਆਂ ਤੁਹਾਨੇ ਦੋਨੋਂ ਸਾਈਡ ਦੇ ਉੱਤੋਂ ਨਾ।
ਉਹ ਮੈਡਮ ਜੀ ਬੱਚਿਆਂ ਵਾਲੀ ਗੱਲਾਂ ਉਹਨੇ ਕੀਤੀਆਂ, ਮੈਂ ਤਾਂ ਬੱਚਿਆਂ ਵਾਲੀ ਗੱਲ ਹੀ ਕੋਈ ਨਹੀਂ ਕੀਤੀ।
ਹੂੰ।
ਉਹ ਹੁਣ ਉਹਨੂੰ ਲੋਕੀ ਕਹਿੰਦੇ ਪਏ ਆ।
ਅੱਛਾ, ਪਹਿਲਾਂ ਮੈਨੂੰ ਇਹ ਦੱਸੋ ਮੇਕਅਪ ਕਿਹਨੂੰ ਦਿੱਤਾ ਤੇ ਬੈਲਟ ਕਿਹਨੂੰ ਦਿੱਤੀ ਆ?
ਆਹ ਕੋ ਮੈਂ ਲਾ ਕੇ ਬੈਠਾ।
ਅੱਛਾ Mayank, ਵੈਸੇ ਲੋਕ ਤੁਹਾਨੂੰ ਸਪੋਰਟ ਕਰ ਰਹੇ ਆ ਹਨਾ, ਤੇ ਉਹਨਾਂ ਨੂੰ ਵੀ ਬਹੁਤ ਸਾਰੇ ਲੋਕ ਸਪੋਰਟ ਕਰ ਰਹੇ ਆ।
ਹਾਂਜੀ।
ਮੈਨੂੰ ਨਹੀਂ ਪਤਾ ਤੁਸੀਂ ਗਲਤ ਹੋ ਜਾਂ ਉਹ ਗਲਤ ਆ, ਲੇਕਿਨ
ਨਹੀਂ, ਮੈਂ ਇੱਕੋ ਗੱਲ, ਮੈਂ ਨਾ ਵੇਖੋ ਸਭ ਨੂੰ ਮੈਂ ਇੱਕ ਗੱਲ ਕਰਾਂ, ਹੁਣ ਮੈਨੂੰ ਨਾ ਇੱਥੇ ਮੈਂ ਤੁਹਾਨੂੰ ਫਿਰ ਗੱਲ ਕਹਾਂ, ਮੈਨੂੰ ਇੱਥੇ ਲੋਕੀ ਕਹਿੰਦੇ ਸੀਗੇ ਕਿ ਉਹ ਖੁਸ਼ ਆ, ਉਹ ਏਦਾਂ।
ਹੂੰ ਹੂੰ
ਮੈਂ ਕਹਿੰਦਾ ਯਾਰ ਚਲੋ ਹੋ ਖੁਸ਼ ਆਪਣੀ ਜਗ੍ਹਾ ਨਾ, ਬਾਕੀ ਅਸੀਂ ਕਿਹੜਾ ਕਿਸੇ ਦੇ ਅੰਦਰ ਵੜ ਕੇ ਵੇਖਿਆ ਕਿ ਅਗਲਾ ਭਾਵੇਂ ਅਗਲਾ ਵੀ ਜਾਣ ਕੇ ਸ਼ੋਅ ਆਫ ਕਰਦਾ ਹੋਵੇ ਲੋਕਾਂ ਸਾਹਮਣੇ ਕਿ ਖੁਸ਼ ਆ, ਅੰਦਰ ਭਾਵੇਂ ਸੈਡ ਹੀ ਹੋਵੇ।
ਹੂੰ। ਹਾਂਜੀ।
ਬਾਕੀ ਅਸੀਂ ਨਹੀਂ ਜਾਣਦੇ, ਰੱਬ ਜਾਣਦਾ ਵਾ।
ਹਾਏ, ਆਪਣੇ ਪਿਆਰ ਨੂੰ ਗਲਤ ਨਹੀਂ ਕਹਿਣਾ ਚਾਹੁੰਦੇ Mayank ਹਲੇ ਵੀ।
ਨਹੀਂ ਨਹੀਂ, ਬਾਕੀ ਦੇਖੋ ਰੱਬ ਜਾਣਦਾ ਜੋ ਵੀ ਹੈਗਾ, ਆਪਾਂ ਨੂੰ ਕੁਛ ਨਹੀਂ ਪਤਾ ਹੈਗਾ।
ਹੂੰ। ਅੱਛਾ, ਨਹੀਂ ਚਲੋ ਵਧੀਆ ਆ।
ਹਾਂਜੀ।
ਮੈਂ ਇਹ ਹੈ ਕਿ ਮੈਂ ਨਹੀਂ ਕਹਿੰਦੀ ਕਿ ਤੁਸੀਂ ਗਲਤ ਹੋ ਜਾਂ ਉਹ ਗਲਤ ਹੈ, ਗਲਤ ਚਲੋ ਹਾਲਾਤ ਹੋ ਜਾਂਦੇ, ਬਟ ਤੁਹਾਡੀ ਬਹੁਤ ਛੋਟੀ ਜਿਹੀ ਉਮਰ ਸੀਗੀ ਜਿਹਦੇ ਵਿੱਚ ਤੁਸੀਂ ਮਤਲਬ ਬਹੁਤ ਕੁਝ ਕਰ ਸਕਦੇ ਹੋ, ਹਾਲੇ ਵੀ ਕਰ ਸਕਦੇ ਹੋ ਛੋਟੀ ਜਿਹੀ ਉਮਰ ਦੇ ਵਿੱਚ।
ਹੂੰ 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 ਸਹੀ ਗੱਲ।
ਆਪਣਾ ਅੱਗੇ ਵਧੋ, ਵਧੀਆ ਆ, ਆਪਣਾ ਛਿੱਲ ਮਾਰੋ। ਬਾਕੀ ਹੁਣ ਲੋਕਾਂ ਦੇ ਅੱਗੇ ਆਪ ਹੀ ਮਜ਼ਾਕ ਬਣਾਇਆ ਤੇ ਲੋਕਾਂ ਨੇ ਤਾਂ ਮਜ਼ਾਕ ਉਡਾਣਾ ਹੀ ਆ।
ਉਹ ਤੇ ਮੈਂ ਪਤਾ ਮੈਡਮ ਗੱਲ ਕੀ ਸੀ, ਉਮਰਾਂ ਉਮਰਾਂ ਨਾਲ ਅੱਜ ਕੱਲ੍ਹ ਕੁੱਖ ਨਹੀਂ ਹੁੰਦਾ, ਉਮਰਾਂ ਛੋਟੀਆਂ ਵੱਡੀਆਂ ਤੇ ਵੇਖੋ ਲੋਕੀ ਨਿੱਕੀ ਉਮਰ 'ਚ ਬਹੁਤ ਕੁਝ ਕਰ ਜਾਂਦੇ ਆਪਣੀ, ਚਲੋ ਉਮਰ ਫਿਰ ਥੋੜੀ ਠੀਕ ਠਾਕ ਆ।
ਹਾਏ, ਤੁਸੀਂ ਤਾਂ ਕੁਝ ਕੀਤਾ ਹੀ ਨਹੀਂ, ਤੁਸੀਂ ਤਾਂ।
ਬਾਕੀ ਮਜ਼ਾਕ ਮਜ਼ਾਕ ਪਤਾ ਕਿੱਦਾਂ ਬਣ ਜਾਂਦਾ?
ਹੂੰ।
ਮਜ਼ਾਕ ਏਦਾਂ ਬਣ ਜਾਂਦਾ ਵਾ ਕਿ ਦੇਖੋ ਅਗਲੇ ਬੰਦੇ ਨੇ ਪਹਿਲੇ ਵਲੋਗ ਪਾਤਾ, ਚਲੋ ਠੀਕ ਆ, ਅਸੀਂ ਵੀ ਪਾ ਦਿੱਤਾ।
ਹਾਂ, ਬਿਲਕੁਲ।
ਉਸ ਤੋਂ ਬਾਅਦ ਅਗਲਾ ਬੰਦਾ ਕੁਛ ਗਲਤ ਇਲਜ਼ਾਮ, ਝੂਠੇ ਐਲੀਗੇਸ਼ਨ ਲਾਉਂਦਾ, ਫਿਰ ਆਪਾਂ ਪਾ ਦਿੱਤਾ।
ਹੂੰ
ਸਾਡੇ ਕੋਲ ਟਾਈਮ ਹੀ ਨਹੀਂ ਮੈਡਮ ਜੀ, ਮੈਂ ਤਾਂ ਯਾਰਾਂ ਬੇਲੀ ਵਿੱਚ ਘੁੰਮਦਾ ਫਿਰਦਾ, ਮੇਰੇ ਕੋਲ ਟਾਈਮ ਨਹੀਂ ਨਾ ਹੁੰਦਾ, ਮੈਂ ਕੀ ਕਰਦਾ ਫਿਰ। ਪਰ ਫਿਰ ਚਲੋ ਆਪਾਂ ਵਲੋਗ ਪਾਤਾ, ਆਪਾਂ ਲੋਕਾਂ ਅੱਗੇ ਹੁਣ ਆਪਣੀ ਤੇ ਕਲੈਰਿਟੀ ਰੱਖਣੀ ਸੀਗੀ ਨਾ।
ਹੂੰ। ਨਹੀਂ ਉਹ ਤਾਂ ਹੈ, ਪਰ ਚਲੋ
ਤੁਹਾਨੂੰ ਮੈਂ ਝੂਠਾ ਕਰਤਾ, ਮੈਨੂੰ ਮੈਡਮ ਜੀ ਮੈਸੇਜ ਆਉਣ ਲੱਗ ਗਏ ਕੁੜੀਆਂ ਦੇ ਕਿ ਤੂੰ ਏਦਾਂ ਕਰਦਾ, ਤੂੰ ਓਦਾਂ ਕਰਦਾ।
ਹੂੰ।
ਹੁਣ ਕੁੜੀਆਂ ਦੇ ਮੂੰਹ ਬੰਦ ਨੇ ਜਿਹੜੀਆਂ ਬਕਵਾਸ ਕਰਦੀਆਂ ਮੈਨੂੰ।
ਅੱਛਾ। ਨਹੀਂ ਚਲੋ ਉਹ ਤਾਂ ਗੱਲ ਗਲਤ ਹੈ ਕਿ ਤੁਸੀਂ ਕਿਸੇ ਨੂੰ ਜਿਹੜਾ ਇੰਨਾ ਇਲਜ਼ਾਮ ਲਗਾਣੇ।
ਇਹ ਹੁੰਦਾ ਹੈ।
ਚਲੋ ਪਹਿਲਾਂ ਤੁਹਾਡੀ ਆਪਸ 'ਚ ਬਹੁਤ ਅੱਛੀ ਸੀਗੀ, ਨਹੀਂ ਬਣੀ ਗੱਲ ਖਤਮ ਕਰੋ, ਐਵੇਂ ਦੁਨੀਆ ਸਾਹਮਣੇ ਕਦੋਂ ਤਮਾਸ਼ਾ ਬਣਾਉਣਾ ਤੁਸੀਂ ਔਰ ਜਾਂ ਉਹਨਾਂ ਨੇ।
ਹਾਂਜੀ। ਉਹ ਤੇ ਮੈਡਮ ਉਹਨੂੰ ਚਾਹੀਦਾ ਸੀਗਾ ਨਾ ਕਿ ਚਲੋ ਵੇਖੋ ਉਹਨੇ ਜਦ ਲੋਕਾਂ 'ਚ ਕਹਿ ਤਾਂ ਸਿਆ ਬਹੁਤ, ਮੈਨੂੰ ਲੱਗਦਾ ਮੈਂ ਪਹਿਲਾ ਇਨਸਾਨ ਆ ਸੋਸ਼ਲ ਮੀਡੀਆ ਤੇ ਜਿਹਨੇ ਆਪਣੀ ਗਲਤੀ ਰਿਅਲਾਈਜ਼ ਵੀ ਕੀਤੀ।
ਹਾਂ।
ਚਲੋ ਜੋ ਗਲਤੀਆਂ ਸੀਗੀਆਂ ਸੀਗੀਆਂ, ਪਰ ਇਹ ਥੋੜ੍ਹਾ ਨਾ ਮੈਡਮ ਜੀ ਜੁੱਤੀਆਂ ਸਾਫ਼ ਕਰੀ ਸਾਰਿਆਂ ਦੀਆਂ।
ਹੂੰ।
ਅੱਗੋਂ ਦੀ ਉਹਨੇ ਐਲੀਗੇਸ਼ਨ ਲਗਾ ਦਿੱਤੇ, ਫੇਰ ਮੈਂ ਪੁੱਠਾ ਰਿਪਲਾਈ ਦਿੱਤਾ ਉਹਨੂੰ ਲਿਆ ਕੇ।
ਹਾਂ ਬਿਲਕੁਲ। ਹੂੰ
ਹੁਣ ਅਗਲਾ ਚੁੱਪ ਕਰਕੇ ਬੈਠਾ, ਹੁਣ ਪਤਾ ਨੀ ਕਿੱਦਾਂ ਬੋਲੂਗਾ।
ਹੂੰ। ਚੁੱਪ ਕਰਕੇ ਬੈਠਾ ਨਹੀਂ, ਉਹਨਾਂ ਦਾ ਤਾਂ ਅਕਾਊਂਟ ਹੀ ਉਹਨਾਂ ਦਾ ਹੈਕ ਹੋ ਗਿਆ।
ਬਾਕੀ ਆਪਣੇ ਕੋਲ ਹੁਣ ਟਾਈਮ ਹੈਗਾ।
ਉਹਨਾਂ ਦੀ ਕੋਈ ਵੀਡੀਓ ਨਹੀਂ ਦਿਖ ਰਹੀ, ਉਹਦੇ ਤੇ ਕੀ ਕਹਿਣਾ ਤੁਸੀਂ, ਉਹਨਾਂ ਦਾ ਅਕਾਊਂਟ ਹੈਕ ਕਰਾਤਾ।
ਉਹ ਨਹੀਂ ਨਹੀਂ ਮੈਡਮ ਜੀ, ਮੈਂ ਹੈ ਕਿਉਂ ਕਰਾਉਣਾ, ਜਦ ਅਗਲੀ ਨੇ ਮੇਰੀ ਰੋਟੀ ਤੇ ਲੱਤ ਨਹੀਂ ਮਾਰੀ, ਮੈਂ ਕਿਉਂ ਮਾਰਨੀ ਕਿਸੇ ਦੀ ਰੋਟੀ ਲੱਤ?
ਹੂੰ
ਅਕਾਊਂਟ ਹੈਕ ਪਤਾ ਕਿੱਦਾਂ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਇਹ ਵੇਖੋ, ਇਹ ਆਪਾਂ ਨੂੰ ਤਾਂ ਪਤਾ ਨਹੀਂ ਕਿਉਂਕਿ ਆਪਣੇ ਕੋਲ ਇੰਨਾ ਟਾਈਮ ਹੈਗਾ ਨੀ।
ਹੂੰ।
ਨਾਲੇ ਮੈਡਮ ਜੀ ਮੈਨੂੰ ਇੰਨਾ ਪਤਾ ਅਕਾਊਂਟ ਹੈਕ ਕਰਾਉਣ ਵਿੱਚ ਵੀ ਪੈਸੇ ਲੱਗਦੇ ਆ, ਤੇ ਮੈਂ ਕਿਸੇ ਦਾ ਅਕਾਊਂਟ ਹੈਕ ਕਰਾਉਣ ਪਿੱਛੇ ਪੈਸੇ ਖਰਚਾਂਗਾ ਫਾਲਤੂ 'ਚ?
ਹਾਂਜੀ।
ਉਹੀ ਪੈਸੇ ਮੈਡਮ ਜੀ ਮੈਂ ਗਰੀਬਾਂ 'ਚ ਨਾ ਵੰਡਾਂਗਾ ਜਾਂ ਮੈਂ ਪਾਰਟੀਆਂ ਕਰਾਂ ਯਾਰਾਂ ਬੇਲੀਆਂ ਨਾਲ।
ਉਹ ਅੱਛਾ।
ਅਕਾਊਂਟ ਹੈਕ ਮੈਡਮ ਜੀ ਰੱਬ ਵੱਲੋਂ ਹੀ ਹੋਇਆ, ਸਿੱਧੀ ਜੀ ਗੱਲ ਜੇ।
ਅੱਛਾ, ਮਤਲਬ ਤੁਹਾਡਾ ਕੀ ਕਹਿਣਾ
ਇਹ ਰੱਬ ਨੇ ਪੁੱਠਾ ਮੋੜਿਆ ਵਾ ਫਿਰ ਝੂਠ ਬੋਲ। ਵੇਖੋ, ਇੱਕ ਬੰਨੇ ਆਪਾਂ ਰੱਬ ਦੀ ਪੂਜਾ ਕਰਦੇ ਆ, ਪਾਠ ਕਰਦੇ ਆ, ਸਭ ਕੁਝ ਕਰਦੇ, ਫਿਰ ਆਪਾਂ ਝੂਠ ਹੀ ਬੋਲੀ ਜਾਵਾਂਗੇ ਤਾਂ ਰੱਬ ਨੇ ਫਿਰ ਆਪਣੇ ਰਿਐਕਸ਼ਨ ਕਰਨਾ ਹੀ ਆ ਕੁੱਖ।
ਹੂੰ। ਅੱਛਾ, ਤੁਹਾਡਾ ਕੀ ਕਹਿਣਾ ਕਿ ਮਤਲਬ ਰੱਬ ਨੇ ਸਜ਼ਾ ਦੇ ਦਿੱਤੀ?
ਰੱਬ ਨੇ ਸਜ਼ਾ ਦਿੱਤੀ ਤਾਂ ਅਸੀਂ ਝੂਠ ਬੋਲਾਂਗੇ, ਕਿਸੇ ਨੂੰ ਝੂਠਾ ਫਸਾਵਾਂਗੇ, ਝੂਠੇ ਐਲੀਗੇਸ਼ਨ ਲਾਵਾਂਗੇ।
ਹਾਂ
ਬਾਕੀ ਰੱਬ ਨੂੰ ਤਾਂ ਸਾਰੀ ਸਟੋਰੀ ਹੀ ਪਤਾ ਵਾ ਫਿਰ ਕੀ ਬਣਦੀ ਪਈ, ਬਾਕੀ ਵੇਖ ਲਓ।
ਹਾਂ।
ਬਾਕੀ ਮੈਂ ਤਾਂ ਇੱਕੋ ਗੱਲ ਕਹਿਣਾ, ਚਲੋ ਠੀਕ ਹੈ, ਅਗਲਾ YouTube ਆਪਣਾ YouTube ਤੇ ਕੰਟੀਨਿਊ ਰਵੇ, ਆਪਣੇ ਘਰ ਬਾਹਰ ਵੇਖ ਕੇ।
ਹੂੰ।
ਵੈਸੇ ਵੀ ਚਲੋ ਲੋਕਾਂ ਨੂੰ।
ਨਹੀਂ ਚਲੋ, ਹੈਕ ਜੋ ਹੋਇਆ ਉਹ ਤਾਂ ਚਲੋ ਗਲਤ ਹੈ, ਮਜ਼ਾਕ ਦੀ ਗੱਲ ਇੱਕ ਸਾਈਡ ਤੇ ਰਹੀ। ਹੈਕ ਹੁਕ ਹੋਣਾ ਵੀ ਚਲੋ ਗਲਤ ਸੀਗਾ ਉਹਨਾਂ ਦਾ ਵੀ, ਚਲੋ ਹਨਾ।
ਹਾਂਜੀ। ਗਲਤ ਹੀ ਹੈ ਮੈਡਮ, ਪਤਾ ਹੀ ਬੜੀ ਬਹੁਤ ਟੈਨਸ਼ਨ, ਬੰਦਾ ਡਿਪਰੈਸ਼ਨ ਚਲ ਜਾਂਦਾ, ਕਿਉਂਕਿ ਵਿਚਾਰੀ ਦਾ ਪਹਿਲਾ ਅਕਾਊਂਟ ਵੀ ਹੈਕ ਹੋਇਆ ਦਾ ਸੀਗਾ।
ਹਾਂ।
ਉਹ ਵੀ ਚਲੋ ਅਸੀਂ ਬੜੀ ਕੋਸ਼ਿਸ਼ ਕੀਤੀ ਲੈ ਆਈਏ ਲੈ ਆਈਏ, ਪਰ ਉਹ ਵਾਪਸ ਨਹੀਂ ਆ ਸਕਿਆ। ਇਹ ਵਾਲਾ ਵੀ ਹੋ ਗਿਆ, ਚਲੋ ਕੋਈ ਨਹੀਂ, ਨਵਾਂ ਬਣਾ ਲਊਗੀ, ਆਪਣੇ ਸਿਰ ਤੇ ਹੈ ਮੈਡਮ ਜੀ।
ਯਾਰ ਇਹ Himani ਦੇ ਅਕਾਊਂਟ ਕਿਉਂ ਹੈਕ ਹੋ ਰਿਹਾ ਇੰਨੀ ਮੈਡਮ ਦਾ ਗੱਲਬਾਤ ਹੈ ਵੈਸੇ ਥੋੜੀ ਜਿਹੀ।
ਮੈਡਮ ਪਹਿਲਾ ਅਕਾਊਂਟ ਤਾਂ ਮੈਨੂੰ ਪਤਾ ਨਹੀਂ ਕਿਉਂ ਹੈਕ ਹੋਇਆ, ਹੁਣ ਦੂਜਾ ਹੈਕ ਹੋ ਗਿਆ।
ਹਾਂ।
ਬਾਕੀ ਮੈਡਮ ਜੀ ਆਪਣੇ ਦਮ ਤੇ ਆਈ ਹੈ ਯਾਰ, ਉਹ ਅੱਗੇ ਉਹ ਬਣਾ ਲੂਗੀ ਨਵਾਂ।
ਦੂਜਾ ਤੁਹਾਨੂੰ ਪਤਾ ਹੈ? ਪਹਿਲਾ ਤੁਹਾਨੂੰ ਨਹੀਂ ਪਤਾ, ਦੂਸਰਾ ਪਤਾ ਹੈ ਕਿ ਕਿਉਂ ਹੋਇਆ?
ਓਹੋ, ਪਹਿਲਾਂ ਮੈਡਮ ਜੀ, ਪਹਿਲਾਂ ਮੇਰੇ ਹਿਸਾਬ ਨਾਲ ਨਾ ਆਪਾਂ ਜਿੱਦਾਂ ਪ੍ਰਮੋਸ਼ਨਸ ਕਰਦੇ ਸੀ ਨਾ ਐਸਟ੍ਰੋਲੋਜਰ ਵਗੈਰਾ, ਟ੍ਰੇਡਰ ਵਗੈਰਾ ਦੀਆਂ, I think so ਉਹਦੇ ਕਰਕੇ ਰਿਪੋਰਟਾਂ ਮਾਰਤੀਆਂ ਲੋਕਾਂ ਨੇ।
ਹੂੰ ਹੂੰ। ਅੱਛਾ।
ਤੇ ਦੂਸਰਾ ਅਕਾਊਂਟ ਮੈਨੂੰ ਨਹੀਂ ਪਤਾ ਹੁਣ ਕਿਉਂ ਲੋਕਾਂ ਨੇ ਕਰਾਤਾ ਹੈ। ਮੈਂ ਤੁਹਾਨੂੰ ਫੇਰ ਮੇਰੀ ਗੱਲ ਤਾਂ ਸੁਣੋ, ਮੈਂ ਤੁਹਾਨੂੰ ਫੇਰ ਕਹਿੰਦੇ ਆ ਜੇ ਉਹ ਆਪਣੇ ਦਮ ਤੇ ਆਈ ਆ, ਉਹ ਨਵਾਂ ਬਣਾ ਕੇ ਚਲਾ ਲੂਗੀ, ਕੋਈ ਨਹੀਂ, ਸਭ ਜਾਣਦੇ ਉਹ ਆਪਣੇ ਦਮ ਤੇ ਆਈ ਆ।
ਹੂੰ ਹੂੰ। ਨਹੀਂ ਨਹੀਂ ਚਲੋ, ਜੋ ਵੀ ਹੈ ਦੋਨੋਂ ਜਾਣਿਆਂ ਨੇ ਇੱਕ ਦੂਸਰੇ ਨੂੰ ਸਪੋਰਟ ਕੀਤਾ ਹੋਊਗਾ, ਵਧੀਆ ਵੀਡੀਓਜ਼ ਚੱਲ ਰਹੀਆਂ ਸੀ ਤੁਹਾਡੀ।
ਨਹੀਂ ਮੈਡਮ ਜੀ, ਮੈਂ ਅੱਜ ਵੀ ਸਪੋਰਟ ਕਰਦਾ ਉਹਨੂੰ, ਮੈਂ ਅੱਜ ਵੀ ਸਪੋਰਟ ਕਰਦਾ ਵਾਂ।
ਹੂੰ।
ਬਾਕੀ ਆਪਣੇ ਦਿਲ 'ਚ ਅੱਜ ਵੀ ਪਿਆਰ ਆ, ਉਹਦਾ ਮੈਨੂੰ ਪਤਾ ਨਹੀਂ ਹੈਗਾ ਕਿਉਂਕਿ ਇਹੀ ਦਿਲੋਂ ਲਾਈ, ਅਗਲੇ ਨੇ ਪਤਾ ਨਹੀਂ ਕਿੱਥੋਂ ਦਿਮਾਗ ਨਾਲ ਲਾਈ ਕਿ ਦਿਲੋਂ ਲਾਈ, ਠੀਕ ਹੈ। ਬਾਕੀ ਠੀਕ, ਕੋਈ ਚੱਕਰ
ਪਰ ਤੁਹਾਨੂੰ ਵੀ Mayank ਅੱਗੇ ਵਧਣਾ ਚਾਹੀਦਾ ਹੈ ਕਿਉਂਕਿ ਉਹ ਆਪਣੀ ਲਾਈਫ ਦੇ ਵਿੱਚ ਮੂਵ ਕਰ ਚੁੱਕੇ ਆ।
ਨਹੀਂ ਮੈਡਮ ਜੀ, ਅੱਗੇ ਹੀ ਵਧਣ ਦੇ ਆ, ਹੁਣ ਵਧਣ ਦੇ ਅੱਗੇ।
ਬੜਾ ਅੱਛਾ ਇੰਜੋਇਮੈਂਟ ਕਰ ਰਹੇ ਆ ਉਹ, ਪੂਰਾ ਆਪਣਾ ਬਲੌਗਸ ਪਾ ਰਹੇ ਆ ਆਪਣਾ, ਮਤਲਬ ਅਗਲੇ।
ਪਹਿਲੇ ਮੈਡਮ ਜੀ ਬੜੀ ਨੈਗੇਟਿਵਿਟੀ ਦਿਮਾਗ 'ਚ ਆਈ ਸੀ, ਪਰ ਫਿਰ ਨਾ ਮਨ 'ਚ ਇੱਕ ਗੱਲ ਆਈ ਕਿ ਨਹੀਂ ਯਾਰ, ਮੇਰੇ ਘਰ ਦੇ ਹੈਗੇ ਆ, ਥੋੜਾ ਸੰਭਲ ਜਾਂਦਾ ਮੈਂ, ਹਨਾ।
ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਆਪਣੇ ਮਾਂ-ਬਾਪ।
ਬਾਕੀ ਮੈਮ ਇੱਕ ਹੋਰ ਗੱਲ ਮੈਂ ਤੁਹਾਨੂੰ ਕਲੀਅਰ ਕਰ ਦਵਾਂ, ਵੇਖੋ ਜਿੱਦਾਂ ਮੈਂ ਇੰਨੀ ਗੱਲ ਅਪਰੂਵ ਕੀਤੀ ਸੀਗੀ ਕਿ ਮੈਂ ਸ਼ੱਕ ਕਰਦਾ, ਵਹਿਮ ਕਰਦਾ, ਹਨਾ।
ਹਾਂਜੀ। ਹੂੰ
ਜਦ ਆਪਾਂ ਇੱਕ ਬੰਦੇ ਨੂੰ ਸਭ ਦੱਸਿਆ ਵਾ ਆਪਣੇ ਬਾਰੇ ਰਿਲੇਸ਼ਨਸ਼ਿਪ 'ਚ ਆਉਣ ਤੋਂ ਪਹਿਲਾਂ ਕਿ ਮੈਂ ਸ਼ੱਕ ਕਰਦਾ, ਲੜਾਈ ਕਰਦਾ, ਗੁੱਸਾ ਕਰਦਾ, ਤੇ ਉਹ ਬੰਦਾ ਨਾ ਆਵੇ ਹੀ ਨਾ ਰਿਲੇਸ਼ਨਸ਼ਿਪ, ਹਨਾ।
ਹੂੰ। ਠੀਕ ਹੈ। ਠੀਕ ਹੈ।
ਤੁਸੀਂ ਇਹ ਗੱਲ ਸਮਝਦੇ ਨੀ ਨਾ, ਉਹ ਬੰਦਾ ਸਿੱਧੀ ਗੱਲ ਕਵੇ ਕਿ ਯਾਰ ਇਹ ਬੰਦਾ ਸ਼ੱਕੀ ਹੈ ਵਹਿਮੀ, ਪਰ ਰਹਿਣ ਮੈਂ ਨੀ ਇਹਦੇ ਨਾਲ ਰਿਲੇਸ਼ਨ ਜਾਣਾ।
ਹੂੰ ਹੂੰ
ਉਹ ਬੰਦੇ ਨੇ ਇੱਕੋ ਗੱਲ ਕਹੀ ਮੈਨੂੰ ਕਿ ਤੂੰ ਸ਼ੱਕ ਕਰ, ਲੜ, ਮਾਰ ਮਾਰ ਕੁੱਟ, ਜੋ ਮਰਜ਼ੀ ਕਰ, ਮੈਂ ਤਾਂ ਵੀ ਰਿਲੇਸ਼ਨ 'ਚ ਤਾਂ ਨਾ ਆਊਂਗੀ ਕਿਉਂਕਿ ਤੂੰ ਲੋਇਲ ਵਾ, ਹਨਾ।
ਹੂੰ ਹੂੰ।
ਉਹੀ ਬੰਦਾ ਅੱਜ ਕਹਿੰਦਾ ਪਿਆ ਕਿ ਇਹ ਬੰਦਾ ਏਦਾਂ ਸੀ, ਇਹ ਬੰਦਾ ਓਦਾਂ ਸੀ। ਤੁਸੀਂ ਆਪ ਹਿਸਾਬ ਲਾ ਲਓ ਫਿਰ ਉਹ ਬੰਦੇ ਦੀ ਕਿੱਡੀ ਕਿੱਡੀ ਗਲਤ ਫਹਿਮੀ।
ਹਾਂ, ਪਰ ਮੈਂ ਤੁਹਾਨੂੰ
ਜਦ ਤੁਹਾਡੇ ਨਾਲ ਸਭ ਕੁਝ ਕਲੀਅਰ ਕਰ ਚੁੱਕੇ ਆਪਾਂ ਕਿ ਆਪਾਂ ਇਦਾਂ ਦੇ, ਆਪਾਂ ਉਦਾਂ ਦੇ, ਤੁਸੀਂ ਸਾਡੇ ਨਾਲ, ਮੈਂ ਇੱਕੋ ਗੱਲ ਕਹੀ ਸੀ, ਮੈਂ ਕਿਹਾ ਮੇਰੇ ਨਾਲ ਰਿਲੇਸ਼ਨ ਚ ਨਾ ਆ, ਮੈਂ ਇਦਾਂ ਦਾ ਬੰਦਾ ਹੈਗਾ।
ਹਾਂ ਹੂੰ
ਉਹ ਇਨਸਾਨ ਕਹਿੰਦਾ ਕੋਈ ਚੱਕਰ ਨਹੀਂ ਜੀ, ਕੋਈ ਚੱਕਰ, ਮੈਂ ਚਲਾ ਗਿਆ।
ਹੂੰ ਹੂੰ
ਅਸੀਂ ਵੀ ਚਲੋ ਦਿਲੋਂ ਨਿਭਾਈ ਅੱਗੋਂ ਦੀ, ਹਨਾ।
ਹੂੰ।
ਬਾਕੀ ਚਲੋ ਜੋ ਹੋਣਾ ਸੀ ਰੱਬ ਦੇ ਹੋ ਗਿਆ ਜੋ ਮਰਜ਼ੀ।
ਨਹੀਂ Mayank, ਮੈਂ ਤੁਹਾਨੂੰ ਵੀ ਇੱਕ ਗੱਲ ਕਹਿਣਾ ਚਾਹੂੰਗੀ ਕਿ ਅੱਜ ਕੱਲ ਕੋਈ ਵੀ ਕੁੜੀ ਜਿਹੜੀ ਆ ਉਹ ਰਿਸਟ੍ਰਿਕਸ਼ਨਸ ਬਰਦਾਸ਼ਤ ਨਹੀਂ ਕਰਦੀ।
ਹਾਂਜੀ।
ਮਤਲਬ ਠੀਕ ਹੈ, ਥੋੜੀਆਂ ਬਹੁਤੀਆਂ, ਸੁਣੋ ਪਹਿਲਾਂ ਮੇਰੀ ਵੀ ਸੁਣੋ ਨਾ, ਦੇਖੋ।
ਮੈਮ, ਮੈਂ ਕਹਿੰਦਾ ਨਹੀਂ ਬਰਦਾਸ਼ਤ ਕਰਦੀ, ਬਟ ਆ ਵੇਖੋ, ਮੈਂ ਕਹਿੰਦਾ ਰਿਸਟ੍ਰਿਕਸ਼ਨ ਕੋਈ ਬਰਦਾਸ਼ਤ ਨਹੀਂ ਕਰਦਾ, ਬਟ ਜਦ ਤੁਹਾਨੂੰ ਰਿਲੇਸ਼ਨ ਚ ਆਉਂਦਾ ਪਹਿਲੇ ਬੰਦੇ ਨੇ ਸਭ ਦੱਸਿਆ, ਪਰ ਤੁਸੀਂ ਉਦੋਂ ਹਾਂ ਨਾ ਕਰੋ।
ਹਾਂ, ਪਰ ਤੁਹਾਨੂੰ ਵੀ Mayank ਆਪਣਾ ਨੈਕਸਟ ਫਿਊਚਰ ਦੇ ਲਈ ਮੈਂ ਤੁਹਾਨੂੰ ਇੱਕ ਸੁਝਾਅ ਦਊਂਗੀ ਕਿ ਅਰੇ ਨਹੀਂ, ਏਦਾਂ ਨਹੀਂ ਹੁੰਦਾ, ਬਾਬੇ ਦੀ ਮਿਹਰ ਹੋਊਗੀ, ਹੁੰਦੀ ਆ ਸਭ ਤੇ।
ਮੈਂ ਫਿਊਚਰ ਤੇ ਮੈਂ ਇਦਾਂ ਹੀ ਆ ਹੁਣ, ਜਿੱਦਾਂ ਬਾਬੇ ਦੀ ਮਿਹਰ ਹੀ ਆ ਹੁਣ।
ਮੈਂ ਤੁਹਾਨੂੰ ਇੰਨੀ ਗੱਲ ਕਹਿਣਾ ਚਾਹੂੰਗੀ ਕਿ ਦੇਖੋ, ਆਪਣੀ ਲਾਈਫ ਨੂੰ ਵਧੀਆ ਬਣਾਉਣਾ ਹੈ, ਇਸ ਲਈ ਆਪਣੇ ਆਪ ਨੂੰ ਵੀ ਥੋੜਾ ਜਿਹਾ ਚੇਂਜ ਕਰਨਾ ਚਾਹੀਦਾ, ਠੀਕ ਹੈ।
ਹਾਂਜੀ। ਹੂੰ। ਹਾਂਜੀ ਹਾਂਜੀ।
ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਸਾਨੂੰ ਬਾਅਦ ਚੋਂ ਰਿਅਲਾਈਜ਼ ਹੁੰਦੀਆਂ ਵੀ ਸਾਡੇ 'ਚ ਸੀਗਾ ਜਾਂ ਅਸੀਂ ਰੋਕ ਟੋਕ ਕਰਦੇ ਸੀ। ਦੇਖੋ, ਰੋਕ ਟੋਕ ਕਰਨਾ ਗਲਤ ਨਹੀਂ ਆ, ਲੇਕਿਨ ਓਵਰ ਜ਼ਿਆਦਾ ਕਰਨਾ, ਚਲੋ ਕਿਸੇ ਨੂੰ ਨਹੀਂ ਵੀ ਅੱਛੀ ਲੱਗਦੀ ਹੋਊਗੀ, ਅਗਲੇ ਦੀ ਵੀ ਫੀਲਿੰਗਸ ਨੂੰ ਸਮਝੋ।
ਹਾਂਜੀ ਹਾਂਜੀ। ਮੈਮ ਓਵਰ ਜ਼ਿਆਦਾ ਕੋਈ ਰੋਕ ਟੋਕ ਨਹੀਂ ਸੀ ਵੈਸੇ ਹੈਗੀ ਮੇਰੇ ਹਿਸਾਬ ਨਾਲ।
ਨਹੀਂ ਨਹੀਂ, ਮੈਂ ਤੁਹਾਨੂੰ ਮੈਨੂੰ ਨਹੀਂ ਪਤਾ, ਮੈਂ ਕਿਹੜਾ ਤੁਹਾਡੇ ਨਾਲ ਜਾ ਕੇ ਚੰਡੀਗੜ੍ਹ ਰਹਿ ਰਹੀ ਸੀ।
ਬਟ ਮੈਮ ਇੱਕ ਗੱਲ ਮੈਂ ਤੁਹਾਨੂੰ ਸਹੀ ਦੱਸਾਂ, ਰੋਕ ਜਿੱਦਾਂ ਮਰਜ਼ੀ ਹੈ ਹਨਾ, ਦੇਖੋ ਦੇਖੋ ਅੱਜ ਕੱਲ ਮੁੰਡੇ ਵੀ ਕਿੰਨਾ ਟਾਈਮ ਪਾਸ ਕਰਦੇ ਹਨਾ, ਉਹਦੇ ਨਾਲ ਤੇ ਬੈਟਰ ਹੀ ਚੱਲ ਸਾਡਾ ਬੰਦਾ ਸਾਡੀ ਕੇਅਰ ਕਰਦਾ ਵਾ, ਸਾਡਾ ਲੋਇਲ ਤੇ ਹੈਗਾ ਨਾ, ਕਮ ਸੇ ਕਮ ਬਾਹਰ ਤੇ ਨਾ ਖੇ ਖਾਂਦਾ ਪਿਆ।
ਹਾਂ ਹਾਂ। ਹੂੰ ਹੂੰ ਹੂੰ
ਚਲੋ ਠੀਕ ਆ, ਜਦ ਤੁਹਾਨੂੰ ਬੰਦੇ ਨੇ ਸਭ ਆਪਣਾ ਦੱਸਤਾ, ਤੁਸੀਂ ਉਸੇ ਵਕਤ ਬੰਦੇ ਨੂੰ ਕਹੋ ਕਿ ਨਹੀਂ ਯਾਰ ਤੂੰ ਸਹੀ ਨਹੀਂ ਗਾ, ਮੈਂ ਤੇਰੇ ਨਾਲ ਰਿਲੇਸ਼ਨ 'ਚ ਨਹੀਂ ਆਣਾ। ਹੁਣ ਇਹ ਤੇ ਉਹੀ ਗੱਲ ਹੋ ਗਈ ਨਾ, ਖਿਡੌਣਾ ਲੈਣਾ ਹੀ ਲੈਣਾ, ਜਾਂ ਭਾਵੇਂ ਖਿਡੌਣੇ 36 ਨੁਕਸ ਹੋਣ।
ਹੂੰ ਹੂੰ।
ਅੱਜ ਮੇਰੇ ਚ ਨੁਕਸ ਗਿਣਨ ਲੱਗ ਗਏ ਆ ਉਹ ਇਨਸਾਨ ਨੂੰ, ਜਦੋਂ ਮੈਂ ਰਿਲੇਸ਼ਨ ਚ ਆਇਆ ਉਦੋਂ ਮੈਂ ਰੱਬ ਥੋੜੀ ਸੀਗਾ।
ਹਾਂ, ਨਹੀਂ, ਉਹ ਗੱਲ ਹੈ ਕਿ ਅਗਰ ਤੁਸੀਂ ਉਹਨਾਂ ਨੂੰ ਪਹਿਲਾਂ ਕਲੀਅਰ ਕੀਤਾ ਸੀ ਵੀ ਤੁਸੀਂ ਤੁਹਾਡਾ ਨੇਚਰ ਅਗਰੈਸਿਵ ਹੈ ਜਾਂ ਤੁਸੀਂ ਇਦਾਂ ਹੋ, ਤੇ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ ਅੱਗੋਂ ਕੰਟੀਨਿਊ।
ਹਾਂਜੀ ਹਾਂਜੀ ਹਾਂਜੀ।
ਬਾਕੀ ਚਲੋ ਤੁਹਾਡਾ ਨਹੀਂ ਕੰਟੀਨਿਊ ਹੋਇਆ, ਉਹ ਗੱਲ ਵੱਖਰੀ ਹੈ, ਬਟ ਇੱਕ ਗੱਲ ਹੈ, ਆਪਣੇ ਆਪ 'ਚ ਥੋੜਾ ਜਿਹਾ ਤੁਸੀਂ ਵੀ ਚੇਂਜ ਲੈ ਕੇ ਆਓ।
ਚਲੋ ਜੋ ਹੋਇਆ ਸੋ ਹੋਇਆ ਹਨਾ।
ਬਾਕੀ ਮੈਡਮ ਦਾ ਤਾਂ ਬਹੁਤ ਐਟੀਟਿਊਡ ਹੈ, ਮੈਂ ਕਹਿਣਾ ਚਾਹੂੰਗੀ।
ਜ਼ਰੂਰ ਜ਼ਰੂਰ ਮੈਮ, ਜ਼ਰੂਰ ਜ਼ਰੂਰ ਚੇਂਜ ਲਿਆਉਣਾ ਹੀ ਪੈਣਾ ਵਾ।
ਮੈਂ ਉਹਨਾਂ ਨੂੰ ਕਾਲ ਕੀਤੀ ਸੀ, ਐਵੇਂ ਕਹਾਂ ਤੁਸੀਂ ਮੇਰੇ ਨਾਲ ਕਾਲ ਅਟੈਂਡ ਕੀਤੀ, ਮੇਰੇ ਨਾਲ ਗੱਲ ਕੀਤੀ, ਤੇ ਮੈਂ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਿੱਧਾ ਮੈਨੂੰ ਇਹ ਕਿਹਾ, ਨੋ ਮੈਮ ਸੌਰੀ, ਤੇ ਇਸ ਕਰਕੇ ਉਹਨਾਂ ਨੇ ਫੋਨ ਕੱਟ ਦਿੱਤਾ ਸੀ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਕਲੀਅਰ ਕਰ ਦਿੰਦੀ ਆ, ਅਗਲਿਆਂ ਦਾ ਤਾਂ ਬੜੀ ਹਾਈਪ ਹੋਈ ਹੋਈ ਸੀ, ਬੜੇ ਜ਼ਿਆਦਾ ਮੈਡਮ ਸੀਗੇ, ਪਰ ਚਲੋ ਉਹਨਾਂ ਨੇ ਨਹੀਂ ਗੱਲ ਕਰਨੀ ਚਾਹੀ।
ਅੱਛਾ ਅੱਛਾ। ਚਲੋ ਕੋਈ ਨੀ ਮੈਮ।
ਪਰ ਮੈਂ ਤੁਹਾਡੇ ਵੱਲੋਂ ਤੁਹਾਡੇ ਵਿਚਾਰ ਲੈਣੇ ਸੀਗੇ ਵੀ ਤੁਹਾਡਾ ਕੀ ਕਹਿਣਾ ਆ।
ਹੂੰ। ਹਾਂ ਹਾਂਜੀ
ਬਾਕੀ ਆਪਣੀ ਲਾਈਫ 'ਚ ਖੁਸ਼ ਰਹੋ, ਵਧੀਆ ਰਹਿਣਾ ਚਾਹੀਦਾ ਆ। ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹੜੇ ਬੰਦੇ ਨੂੰ ਨਹੀਂ ਚੰਗੀਆਂ ਲੱਗਦੀਆਂ ਜਾਂ ਤੁਹਾਨੂੰ ਕਿਸੇ ਦੀਆਂ ਚੰਗੀਆਂ ਨਹੀਂ ਲੱਗਦੀਆਂ, ਥੋੜਾ ਜਿਹਾ ਬਦਲਣ ਦੀ ਕੋਸ਼ਿਸ਼ ਕਰੋ, ਠੀਕ ਹੈ।
ਹਾਂਜੀ ਹਾਂਜੀ। ਜ਼ਰੂਰ ਜ਼ਰੂਰ ਮੈਡਮ, ਜ਼ਰੂਰ ਜ਼ਰੂਰ।
ਔਰ ਆਪਣੀ ਲਾਈਫ ਦੇ ਵਿੱਚ ਥੋੜਾ ਜਿਹਾ ਖੁਸ਼ ਰਿਹਾ ਕਰੋ। ਜਿਹੜੀਆਂ ਰੀਲਸ ਪਾਉਂਦੇ ਹੋ ਨਾ, ਉਹਨਾਂ ਨਾਲ ਕੋਈ ਫਾਇਦਾ ਨਹੀਂ ਉਹ ਰੀਲ ਪਾ ਕੇ ਉਹ ਜਿਹੜੀਆਂ ਹਾਂ ਹਾਂ, ਆਪਣੀ ਫੈਮਿਲੀ ਨੂੰ ਦੇਖੋ, ਆਪਣੇ ਆਪਣੇ ਆਪ ਨੂੰ ਦੇਖੋ, ਵਧੀਆ ਕਰੋ।
ਉਹ ਚਲੋ ਮੈਡਮ ਜੀ, ਉਹ ਜਿੱਦਾਂ ਵੀ ਕੋਈ ਨੀ, ਕਰ ਲਾਂਗੇ ਸੈੱਟ ਆਪਣੇ ਆਪ।
ਬਾਕੀ ਠੀਕ ਹੈ, ਵਧੀਆ ਚੱਲ ਰਿਹਾ ਸੀ ਤੁਹਾਡਾ ਰਿਲੇਸ਼ਨ, ਅੱਗੋਂ ਵੀ ਵਧੀਆ ਹੋਊਗਾ, ਬਾਬਾ ਮਿਹਰ ਕਰੂਗਾ, ਠੀਕ ਹੈ।
ਹੂੰ। ਅੱਗੇ ਤਾਂ ਮੈਡਮ ਜੀ ਕੋਈ ਨੀ ਵੇਖਾਂਗੇ ਤਾਂ ਐਤਕੀ ਦੋ ਵਾਰੀ ਹੋ ਗਿਆ, ਤੀਜੀ ਵਾਰੀ ਤਾਂ ਨਹੀਂ ਮਰਨਾ।
ਬਸ ਇੱਕ ਗੱਲ ਹੈ, ਇੱਕ ਗੱਲ ਹੈ, ਸੁਣੋ ਸੁਣੋ, ਇੱਕ ਗੱਲ ਹੈ, ਸਾਰੇ ਸਾਰੇ ਦੇਖ ਰਹੇ ਹੈ, ਸੁਣ ਰਹੇ ਹੈ, ਚਲੋ ਹਨਾ, ਮਤਲਬ ਇੱਕ ਗੱਲ ਮੈਂ ਸਾਰੇ ਸਾਹਮਣੇ ਕਹਿਣਾ ਚਾਹੁੰਦੀ, ਥੋੜੀ ਜਿਹੀ ਵੱਡੀ ਉਮਰ 'ਚ ਜਾ ਕੇ ਯਾਰੀ ਲਾਈਓ, ਥੋੜਾ ਜਿਹਾ ਵੱਡੀ ਉਮਰ 'ਚ ਜਾ ਕੇ ਵਿਆਹ ਕਰਾਇਓ ਤਾਂ ਕਿ ਜਿਹੜਾ ਸਕਸੈਸਫੁਲ ਰਹੂਗਾ।
ਹੂੰ ਹੂੰ। ਇਹ ਮੈਡਮ ਜੀ ਪਤਾ ਗੱਲ ਕੀ ਹੁੰਦੀ ਆ, ਇਹ ਹੁੰਦਾ ਨਾ, ਚਲੋ ਤੁਹਾਨੂੰ ਕਿੱਦਾਂ ਇਹ ਮਤਲਬ ਹੋ ਜਾਂਦਾ ਵਾ, ਵੱਡੀ ਛੋਟੀ ਉਮਰ ਦਾ ਨਹੀਂ ਹੁੰਦਾ ਕੁਛ।
ਹੂੰ ਮੈਨੂੰ ਕਿੱਦਾਂ ਕੀ ਹੈ, ਮੈਨੂੰ ਕਿੱਦਾਂ ਕੀ? ਦੇਖੋ, ਤੁਸੀਂ ਮੈਚੁਰ ਨਹੀਂ ਸੀ, ਠੀਕ ਹੈ? ਤੁਸੀਂ ਇਨਮੈਚੁਰ ਵਾਲੀਆਂ ਤੁਹਾਡੇ ਵਿੱਚ ਬੜੀਆਂ ਅਜੀਬ ਜੀਆਂ ਤੁਹਾਡੀਆਂ ਲੜਾਈਆਂ ਹੋਈਆਂ।
ਮੈਮ ਵੇਖੋ, ਇਨਮੈਚੁਰ ਵਾਲੀਆਂ ਚੀਜ਼ਾਂ ਨਾ ਉਹਦੇ ਚ ਹੋਣਗੀਆਂ, ਮੈਨੂੰ ਆਪਣਾ ਨਹੀਂ ਪਤਾ, ਮੈਂ ਠੀਕ ਸੀਗਾ, ਮੈਨੂੰ ਇੰਨਾ ਪਤਾ ਕਿਉਂਕਿ ਦੇਖੋ ਜੇ ਇਨਮੈਚੁਰ ਵਾਲੀ ਚੀਜ਼ ਹੁੰਦੀ ਨਾ ਤੇ ਮੈਂ ਇੰਨਾ ਵਧੀਆ ਆਪਣਾ ਉੱਥੇ ਘਰ ਨਹੀਂ ਸਾਂਭਣਾ, ਮੈਂ ਇੰਨਾ ਕੁਛ ਨਹੀਂ ਇੱਥੇ ਕਰ ਪਾਉਣਾ। ਜੇ ਇਹ ਇਨਮੈਚੁਰਿਟੀ ਉਹਨੇ ਦਿਖਾ ਦਿੱਤੀ ਆਪਣੀ ਗੱਲਾਂ ਕਰਕੇ, ਫਰੂਟ ਵਿੱਚ ਫਰੂਟ ਵਗੈਰਾ ਪਿੱਛੇ, ਹਨਾ।
ਚਲੋ, ਉਹ ਗੱਲ ਮੈਂ ਮੰਨਦੀ ਹਾਂ।
ਮੈਂ ਤੇ ਆਪਣੇ ਮਤਲਬ ਮੈਂ ਐਜ਼ ਅ ਡਾਟਰ ਨਿਭਾਈਆਂ ਸਾਰੀ ਜ਼ਿੰਮੇਵਾਰੀਆਂ ਉਹਨੂੰ।
ਹਾਂ
ਸਿੱਧੀ ਜਿਹੀ ਤੁਹਾਨੂੰ ਦੱਸਾਂ ਗੱਲ, ਇੱਕ ਵਧੀਆ ਜ਼ਿੰਮੇਵਾਰੀ ਨਿਭਾਈਆਂ ਮੈਂ ਤੇ। ਬਾਕੀ ਉਹਨੇ ਇਨਮੈਚੁਰਿਟੀ ਲਈ ਗੱਲ ਕਰਤੀ, ਉਹ ਉਹਦੀ ਪ੍ਰੋਬਲਮ ਜੇ ਉਹਨੇ ਗਲਤ ਗੱਲ ਕੀਤੀ ਉਹ ਦੇਖਿਆ ਹੁਣ ਕੀ ਇਹਨੂੰ ਇਹੋ ਜਿਹੀ ਗੱਲਾਂ ਨਹੀਂ ਸੀ ਕਰਨੀਆਂ ਚਾਹੀਦੀਆਂ, ਹਨਾ।
ਹਾਂ ਹਾਂ, ਨਹੀਂ, ਠੀਕ ਹੈ। ਜੇਕਰ ਅਸੀਂ ਜਦੋਂ ਥੋੜੇ ਸਮਝਦਾਰ ਹੋ ਜਾਂਦੇ ਹਾਂ ਨਾ, ਉਦੋਂ ਸਾਡੇ ਵਿੱਚ ਇਦਾਂ ਦੀਆਂ ਲੜਾਈਆਂ ਨਹੀਂ ਹੁੰਦੀਆਂ। ਬਾਕੀ ਠੀਕ ਹੈ, ਜੋ ਹੋਣਾ ਸੀ ਵਧੀਆ ਵਧੀਆ ਹੋਇਆ, ਅੱਗੋਂ ਵੀ ਵਧੀਆ ਹੋਏਗਾ।
ਹਾਂ ਠੀਕ,
ਐਦਾਂ ਦੀ ਕੋਈ ਗੱਲ ਨਹੀਂ ਹੈ। ਤੁਹਾਡੀ ਲਾਈਫ ਦੇ ਵਿੱਚ ਉਹਨਾਂ ਦਾ ਆਣਾ ਵੀ ਵਧੀਆ ਸੀ, ਕਿਸੇ ਦਾ ਜਾਣਾ ਵੀ ਵਧੀਆ ਹੁੰਦਾ ਤੇ ਅੱਗੋਂ ਕਿਸੇ ਦਾ ਆਣਾ ਵੀ ਵਧੀਆ ਰਹੂਗਾ, ਠੀਕ ਹੈ? ਮੇਰੀ ਬੈਸਟ ਵਿਸ਼ੇਸ ਤੁਹਾਡੇ ਨਾਲ ਆ।
ਚਲੋ ਦੇਖ ਲਾਂਗੇ।
ਬਾਕੀ ਇੰਨਾ ਜ਼ਿਆਦਾ ਗਮ ਗੁੰਮ ਚ ਪੈਣ ਦੀ ਲੋੜ ਨਹੀਂ। ਆਪਣੇ ਹਾਲਾਤ ਦੇਖੋ ਕਿਵੇਂ ਬਣਾਏ ਹੋਏ ਆ। ਜੋਗੀਆਂ ਕੀ ਕਹਿੰਦੇ ਹੁੰਦੇ ਆ ਉਹ, ਰਾਂਝਾ, ਰਾਂਝਾ, ਰਾਂਝਾ। ਪਰ ਬਹੁਤ ਵਧੀਆ ਸੀ ਯਾਰ। ਹੀਰ ਰਾਂਝੇ ਦੀ ਤਾਂ ਤੁਹਾਨੂੰ ਐਗਜ਼ਾਮਪਲ ਦੇ ਹੀ ਨਹੀਂ ਸਕਦੇ ਸੀ।
ਉਹ ਆਪਣੀ ਜਗ੍ਹਾ ਹੀ, ਅਸੀਂ ਆਪਣੀ ਜਗ੍ਹਾ ਕੋਈ ਛੱਡੋ,
ਉਹਨਾਂ ਦਾ ਵਰਗਾ ਪਿਆਰ ਨਹੀਂ ਹੋ ਸਕਦਾ। ਉਹਨਾਂ ਨੇ ਤਾਂ ਲੜ ਲੜ ਮਰ ਜਾਣਾ ਸੀਗਾ, ਹੈ? ਜਿੱਦਾਂ ਦੇ ਤੁਹਾਡੇ ਫਰੂਟ ਦੇ ਪਿੱਛੇ ਲੜਾਈਆਂ ਹੁੰਦੀਆਂ ਪਈਆਂ ਵਾ, ਹੈ?
ਗੋਲੀ ਮਾਰੋ, ਛੱਡੋ ਪਰ। ਆ ਨੀ ਮੈਡਮ ਜੀ, ਉਹਨੇ ਕੀਤੀ ਆ, ਮੈਂ ਤੇ ਆਪ ਹੈਰਾਨ ਹੋ ਗਿਆ ਸੁਣ ਕੇ, ਮੈਂ ਫਰੂਟਾਂ ਪਿੱਛੇ
ਵਿਚਾਰਾ ਤਾਂ ਭੁੱਖਾ ਰਹਿੰਦਾ ਸੀ ਰਾਂਝਾ, ਹੈ? ਉਹਨੂੰ ਤਾਂ ਰੋਟੀ ਨਹੀਂ ਮਿਲਦੀ ਸੀ।
ਹਾਂ
ਤੁਹਾਡਾ ਉਹਨਾਂ ਨੂੰ ਤਾਂ ਚਲੋ ਵੈਸੇ ਕੀ, ਅੱਜ ਕੱਲ ਕਲਯੁਗ ਆ, ਕਲਯੁਗੀ ਰਾਂਝੇ, ਕਲਯੁਗੀ ਰਾਂਝਾ, ਠੀਕ ਆ?
ਉਹੀ ਨਾ, ਲੋਕਾਂ ਦੇ ਟੁੱਟਦੇ ਵੇਖੀਦੇ ਹੀ, ਆਪਣਾ ਹੀ ਹੋ ਰਿਹਾ, ਇਹ ਸਮਝਿਆ ਨੀ।
ਤੁਹਾਨੂੰ ਨਵਾਂ ਨਾਮ ਦੇ ਦਾਂ, ਤੁਹਾਨੂੰ ਨਵਾਂ ਨਾਮ ਦੇ ਦਾਂ, ਕਲਯੁਗੀ ਰਾਂਝਾ।
ਹੈਂ?
ਪਰ ਰਾਂਝਾ ਲਾਤਾ ਯਾਰ, ਲੋਕਾਂ ਨੇ ਮੈਨੂੰ ਬੋਲਣਾ, ਕਿੱਥੇ ਰਾਂਝਾ, ਕਿੱਥੇ Mayank, ਕਿੱਥੇ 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 ਸੇਬ ਦੇ ਪਿੱਛੇ ਲੜਾਈ, ਐਪਲ ਦੇ ਪਿੱਛੇ, ਫਰੂਟ ਪਿੱਛੇ ਲੜਾਈਆਂ ਹੋ ਰਹੀਆਂ, ਰੋਟੀ ਪਿੱਛੇ ਲੜਾਈਆਂ ਹੋ ਰਹੀਆਂ।
ਨਹੀਂ ਨਹੀਂ, ਛੱਡੋ ਪਰ, ਤੁਸੀਂ Mayank ਤੇ ਹੀ ਰਹਿਣ ਦਿਓ। ਉਹੀ ਮੈਡਮ ਜੀ, ਮੈਂ ਆਪ ਹੈਰਾਨ ਜੇ, ਮੈਂ ਕਿਹਾ ਕੋਈ ਮਤਲਬ ਕੋਈ ਵੈਲਿਡ ਰੀਜ਼ਨ ਸੋਹਣਾ ਜਿਹਾ ਲੜਾਈ ਆਪਣਾ ਉਹ ਭਲਾ ਪਿੱਛੇ ਕੀ ਲੜਾਈ ਸਾਡੀ।
ਹਾਂ, ਵਿਚਾਰਾ ਇੰਨੇ ਸਾਲ ਮੱਝਾਂ ਚਾਰਦਾ ਰਹਿ ਗਿਆ ਰਾਂਝਾ ਦਾ, ਉਹਦੇ ਨਾਲ ਤਾਂ ਤੁਹਾਡਾ ਹੋ ਹੀ ਨਹੀਂ ਸਕਦਾ ਕੰਪੈਰੀਜ਼ਨ।
ਹਾਂ,
ਬਾਕੀ ਯਾਰ ਮਜ਼ਾਕ ਕਰ ਰਹੀ ਹਾਂ ਮੈਂ, ਚਲੋ ਕਿਸੇ ਨਾ ਕਿਸੇ ਦਾ ਕੋਈ ਕੰਪੈਰੀਜ਼ਨ ਨਹੀਂ ਹੋ ਸਕਦਾ।
ਮੈਂ ਦਰਜਨ ਅੰਬ ਕੇਲੇ ਲਿਆਂਦਾ ਰਿਹਾ ਸੀ।
ਤੁਸੀਂ Mayank ਹੋ, Mayank ਹੀ ਰਹਿਣਾ, ਉਹਨਾਂ ਨੇ Himani ਹੀ ਰਹਿਣਾ।
ਹਾਂ
ਚਲੋ ਵਧੀਆ ਆ, ਆਪਣੀ ਲਾਈਫ 'ਚ ਮੂਵ ਕਰੋ, ਵਧੀਆ ਗੱਲ ਆ।
ਹਾਂਜੀ ਹਾਂਜੀ।
ਲੇਕਿਨ ਉਹਨਾਂ ਨੇ ਬਹੁਤ ਜਲਦੀ ਮੂਵ ਕੀਤਾ, ਜਿਨ੍ਹਾਂ ਨੂੰ ਦੇਖ ਕੇ ਲੋਕ ਵੀ ਬੜੇ ਹੈਰਾਨ ਨੇ ਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਮੈਂ ਮੈਮ ਜੀ ਟੈਟੂ ਵੀ ਨਹੀਂ ਰਿਮੂਵ ਕਰਾਇਆ ਹਜੇ ਤੱਕ।
ਹਾਂ, ਤੁਸੀਂ ਤਾਂ ਪਾਗਲ ਹੋ, ਤੁਹਾਡਾ ਕੀ ਆ?
ਉਹ ਚਲੋ ਬਣਿਆ ਰਹਿਣ ਤੱਕ।
ਤੁਹਾਡਾ ਤਾਂ ਦਿਮਾਗ ਨਹੀਂ ਹੈਗਾ।
ਨਹੀਂ ਮੈਡਮ ਜੀ, ਦਿਮਾਗ ਬਹੁਤ ਹੈਗਾ, ਪਰ ਫਿਰ ਉਹ ਗੱਲ ਕਈ ਆ ਜਾਂਦੀ ਨਾ, ਪਤਾ ਗੱਲ ਕੀ ਹੁੰਦੀ ਆ, ਰਿਮੂਵ ਕਰਾ ਨੂੰ ਕਰਾ ਲਈਏ, ਫੇਰ ਕਿਤੇ ਚੱਲ ਛੱਡ ਯਾਰ, ਜੇ ਗੋਲੀ ਮਾਰ, ਕਰਾਣਾ ਉਹ ਕਰਾਣਾ ਕੋਈ ਨੀ।
ਤੁਸੀਂ ਟੈਟੂ ਲੈ ਲੈ ਕੇ ਕੀ ਕਰਦੇ ਪਏ? ਮਸ਼ਹੂਰੀ ਕਰਦੇ ਪਏ ਹੋ? ਹਾਂ ਹਾਂ, ਲੈ, ਏਦਾਂ ਥੋੜਾ ਨਾ ਹੁੰਦਾ। ਤੁਸੀਂ ਟੈਟੂ ਬਣਵਾਈ ਫਿਰਦੇ। ਵੈਸੇ ਟੈਟੂ do sorry, ਮੈਂ ਟੈਟੂ ਬਣਵਾਉਣਾ ਵੈਸੇ ਕੁਛ ਨਹੀਂ ਹੋਣਾ। ਅਸਲੀ ਪਿਆਰ ਤਾਂ ਦੇਖ ਗਿਆ, ਟੈਟੂ ਤਾਂ ਰਿਮੂਵ ਵੀ ਹੋ ਜਾਂਦੇ ਆ।
ਉਹ ਤੇ ਪਤਾ ਮੈਂ ਮੈਡਮ ਜੀ ਬਣਵਾਉਣਾ ਹੀ ਨਹੀਂ ਸੀਗਾ, ਮੈਂ ਬਣਵਾਉਣਾ ਨਹੀਂ ਸੀ ਚਾਹੁੰਦਾ, ਬਟ ਚਲੋ ਅਗਲੇ ਬੰਦੇ ਨੇ ਪਹਿਲ ਕੀਤੀ, ਦੂਲ ਆਪਾਂ ਵੀ ਕਰਤੀ, ਮੈਂ ਚੱਲ ਓਕੇ, ਬਟ ਅਗਲੇ ਬੰਦੇ ਨੇ ਹੁਣ ਪਹਿਲ ਫੇਰ ਕਰ ਦਿੱਤੀ।
ਹਾਂ। ਹੂੰ ਹੂੰ ਚਲੋ ਤੁਸੀਂ ਰਿਪਲਾਈ ਵਗੈਰਾ ਦੇ ਦੌਰ ਚੋਂ ਬਾਹਰ ਨਿਕਲੋ।
ਚਲੋ ਉਹ ਗੱਲਾਂ ਬਾਹਰ ਦੀਆਂ, ਗੋਲੀ ਮਾਰੋ।
ਰਿਪਲਾਈ ਰਿਪਲਾਈ ਦੇਣ ਦੀ ਕੋਈ ਇਹੋ ਜੀ।
ਮੈਡਮ ਜੀ, ਮੈਂ ਤੇ ਆਪ ਕਹਿੰਦਾ ਵਾਂ, ਮੈਂ ਤੇ ਆਪ ਵਲੋਗ ਬਣਾ ਕੇ ਮੈਂ ਕਿਹਾ ਰਿਪਲਾਈ ਰਿਪਲਾਈ ਛੱਡੋ, ਵਲੋਗਿੰਗ ਕਰੋ ਚੁੱਪ ਕਰਕੇ।
ਹਾਂ, ਅੱਛਾ ਕਰੋ ਕੁਛ, ਵਧੀਆ ਗੱਲ ਹੈ।
ਠੀਕ ਨਾ, ਤੇ ਮੈਂ ਆਪ ਹੀ ਨਹੀਂ ਗੱਲ ਕਹੀ।
ਬਾਕੀ ਤੁਹਾਡਾ ਵੀ ਕੰਮ ਚੱਲਦਾ ਰਹਿਣਾ, ਉਹਨਾਂ ਦਾ ਵੀ ਚੱਲਦਾ ਰਹਿਣਾ। ਆਪਣੇ ਮਾਂ-ਬਾਪ ਨੂੰ ਦੇਖੋ, ਆਪਣੀ ਫੈਮਿਲੀ ਨੂੰ ਦੇਖੋ, ਠੀਕ ਹੈ?
ਮੈਂ ਵੀ ਮੈਡਮ ਜੀ ਆਹੀ ਗੱਲ ਕਹੀ ਵਲੋਗ ਬਣਾ ਕੇ, ਮੈਂ ਕਿਹਾ ਆਪਣੇ ਘਰ ਦੇ ਵੇਖੋ, ਚੁੱਪ ਕਰਕੇ ਆਪਣੇ ਨਾ ਫਿਊਚਰ ਵੱਲ ਦੇਖੋ, ਹਾਲੇ ਪ੍ਰਾਈਲ ਪਲੇ ਫਿਰ ਰਿਪਲਾਈ ਚੈਨਲ ਹੀ ਖੋਲ ਲੈਂਦੇ ਆ।
ਹਾਂ, ਬਿਲਕੁਲ। ਤੇ ਵਧੀਆ ਕਰੋ, ਬਾਕੀ ਜੋ ਹੋਊਗਾ ਰੱਬ ਨੂੰ ਮਨਜ਼ੂਰ, ਵਧੀਆ ਹੀ ਹੋਊਗਾ ਤੁਹਾਡੇ ਲਈ, ਠੀਕ ਹੈ ਜੀ?
ਹਾਂਜੀ।
ਬਾਕੀ thank you time ਦੇਣ ਲਈ Mayank ਜੀ।
ਓਕੇ, ਓਕੇ।
ਬਹੁਤ ਕੀਮਤੀ ਟਾਈਮ ਤੁਹਾਡਾ।
ਮੈਂ ਲੰਮੇ ਪਿਆ ਪਿਆ ਸੁੱਤਾ ਉੱਠਾ, ਤੁਹਾਡੇ ਨਾਲ ਗੱਲ ਕੀਤੀ, ਚਲੋ ਕੋਈ
Thank you so much.
ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਤੇ ਜਾ ਕੇ ਫੋਲੋ ਵੀ ਕਰੋ, ਤੁਹਾਡੀ ਬਹੁਤ ਮਿਹਰਬਾਨੀ ਹੋਏਗੀ। ਤੁਹਾਡੇ ਇੱਕ ਇੱਕ ਸਬਸਕ੍ਰਾਈਬ ਦੇ ਨਾਲ ਬੜਾ ਹੌਸਲਾ ਜਿਹਾ ਵੱਧਦਾ ਹੈ, ਇਸ ਕਰਕੇ MERA PUNJAB channel ਨੂੰ ਸਬਸਕ੍ਰਾਈਬ ਕਰੋ। ਧੰਨਵਾਦ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਚੰਗੀਆਂ ਟੌਪ ਟੌਪ ਦੀਆਂ ਵੀਡੀਓ ਆਪਾਂ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰਾਂਗੇ। ਵਿੱਚ ਪਾਤਾ ਹੈ, ਉੱਥੇ ਜਾ ਕੇ ਲਿੰਕ ਨੂੰ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਧੰਨਵਾਦ ਜੀ।